ਹੋਰ ਕਿਹੜੇ ਕਿਹੜੇ? ਚੱਲ ਚੱਲ ਆ।
ਇੱਕ ਦੋ ਹੋਰ ਸੀ ਇਹਨਾਂ ਨਾਲ, ਇੱਕ ਹੋਰ ਸੀ,
ਹੋਰ ਕਿਹੜਾ ਸੀ? ਕੋਈ ਕੋਈ ਸਭ ਕਰ ਲਾਂਗੇ ਪਤਾ।
ਦੋ ਜਣੇ ਹੋਰ ਸੀ, ਦੋ ਜਣੇ ਹੋਰ।
ਹੋਰ ਕਿਹੜਾ ਸੀ? ਮਾਰ ਕਿਹੜਾ ਮਾਰ ਕਿਹੜਾ? ਓਏ ਉੱਠ ਫੜਦਾ।
ਸਾਡੇ ਕੋਲ ਮੁੱਦਾ ਆ ਗਿਆ ਨਾ,
ਚੱਲ ਚੱਲ
ਚਲੋ ਗੱਲ
ਸਾਰੇ ਕੰਮ ਸਾਨੂੰ ਕਰਨੇ ਹੁੰਦੇ ਆ। ਸਾਡੇ ਕੋਲ ਮੁੱਦਾ ਆ ਗਿਆ ਨਾ, ਇਹ ਬੁਲਾਊਗਾ ਬੰਦੇ ਅਸੀਂ ਥੋੜਾ ਇਹਨੇ ਇਹਨੇ ਬੁਲਾਉਣੇ ਇਹਨੇ।
ਸਾਰੇ ਬੁਲਾਉਣਗੇ, ਸਾਰੇ ਆਉਣਗੇ। ਬਾਓ ਗੱਡੀ ਬਾਓ ਇਹਨਾਂ ਨੂੰ। ਚੱਲ ਚੱਲ ਬਸ।
ਆਪਾਂ ਤੇ ਖਾਸੀ ਛੁੱਟੀ ਤੇ ਰਾਤ ਦੇ ਆਪਾਂ ਕੰਮ ਕਰਦੇ ਨਹੀਂ ਗੇ।
ਕੀ ਕਹਿੰਦਾ ਇਹ? ਕੀ ਕਹਿੰਦਾ?
ਆ ਬਾਰੀ ਖੋਲੋ ਬਾਬਾ ਜੀ, ਫੋਟੋ ਲਾ ਰਹੇ ਹੋ ਕਿਤੇ ਨਹੀਂ ਜਾਂਦੇ।
ਖੋਲ ਬਾਰੀ ਖੋਲ।
ਬਾਰੀ ਤਾਂ ਖੋਲੋ। ਚੱਲ ਚੱਲ ਖੋਲ ਦੁਕਾਨ, ਕੋਈ ਨਹੀਂ।
ਬਾਰੀ ਖੋਲੋ ਬਾਹੂ ਬੰਦਾ ਵਿੱਚ ਫੋਟੋ ਲਾ ਲਿਓ, ਕਿਤੇ ਨਹੀਂ ਜਾਂਦੇ।
ਕੋਈ ਨਹੀਂ, ਕੋਈ ਨਹੀਂ, ਇਹਦੇ ਕੋਈ ਆਪਣੇ ਕੋਈ ਨਹੀਂ, ਆਪਣੇ ਕੋਲ ਆ, ਕੋਈ ਨਹੀਂ।
ਜਿਹੜਾ ਗੱਲ ਕਰਾਂਗੇ ਉਹ ਕੰਮ ਕਰਾਂਗੇ।
ਆਏ ਤੁਹਾਨੂੰ ਆਵਾਜ਼ ਮਾਰੀ ਭਰਾ ਕੀ ਫਤਿਹ।
ਜਿਹੜਾ ਕੰਮ
ਬੇਨਤੀ ਇਸ ਤਰ੍ਹਾਂ ਵਾ ਕਿ ਸਾਡਾ ਸਿੰਘ ਆ ਸਤਨਾਮ ਸਿੰਘ ਬਾਗੀ। ਮੈਨੂੰ ਸਤਨਾਮ ਸਿੰਘ ਬਾਗੀ ਦਾ ਫੋਨ ਆਇਆ ਵੀ ਇੱਕ ਇਹ ਸਾਡਾ ਸਿੰਘ ਰਿਕਸ਼ਾ ਚਲਾਉਂਦਾ, ਈ ਰਿਕਸ਼ਾ।
ਹੂੰ ਹੂੰ
ਇਹਦੇ ਈ ਰਿਕਸ਼ੇ ਤੇ ਇੱਕ ਬੇਟੀ ਬੱਚੀ ਇੱਕ ਬੈਠੀ ਜਿਹੜੀ ਰੋ ਰਹੀ ਸੀ। ਜਦੋਂ ਇਹਨੇ ਪੁੱਛਿਆ ਤੂੰ ਕਾਹਤੋਂ ਰੋਂਦੀ ਆ, ਉਹ ਕਹਿੰਦੀ ਮੇਰੇ ਨਾਲ ਬਲਾਤਕਾਰ ਹੋਇਆ, ਰੇਪ ਹੋਇਆ ਹੋਟਲ ਦੇ ਵਿੱਚ। ਜਦੋਂ ਸਤਨਾਮ ਸਿੰਘ ਉਹਨਾਂ ਨੇ ਮੇਰੇ ਨਾਲ ਬਚਨ ਕੀਤਾ, ਇਹ ਬੇਟੀ ਨੂੰ ਮਿਲੇ, ਇਹਨਾਂ ਨੇ ਜਾਂਚ ਪੜਤਾਲ ਕੀਤੀ, ਇੱਥੇ ਪੁਲਿਸ ਸਟੇਸ਼ਨ ਪਹੁੰਚੇ। ਪੁਲਿਸ ਸਟੇਸ਼ਨ ਮੈਂ ਇਹਨਾਂ ਨੂੰ ਆਪ ਭੇਜਿਆ ਵੀ ਤੁਸੀਂ ਅੱਗੇ ਅੱਗੇ ਕਾਰਵਾਈ ਕਰਾਓ, ਮੈਂ ਆਉਣਾ। ਪ੍ਰਸ਼ਾਸਨ ਦਾ ਪਹਿਲਾ ਰਵੱਈਆ ਜਿਹੜਾ ਬੜਾ ਢਿੱਲਾ ਸੀਗਾ, ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰਾਂ, ਬਹੁਤ ਢਿੱਲਾ ਸੀਗਾ ਉਸ ਇੰਚਾਰਜ ਦਾ ਰਵੱਈਆ ਜਿਹੜਾ ਇੱਥੇ ਮੌਕੇ 'ਤੇ ਹਾਜ਼ਰ ਸੀਗਾ, ਮੈਂ ਨਾਮ ਨਹੀਂ ਪਤਾ ਉਹਨਾਂ ਦਾ ਮੈਨੂੰ। ਉਹਨਾਂ ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹਨੂੰ ਟਾਲ ਦਿੱਤਾ ਜਾਵੇ, ਪਰ ਜਦੋਂ ਸਿੰਘਾਂ ਨੇ ਵਚਨ ਕੀਤਾ, ਅਸੀਂ ਆਏ, ਸਾਰੇ ਸਿੰਘ ਹੁਣ ਆਏ ਆ, ਗਿਆਨੀ ਤੇਜਵੀਰ ਸਿੰਘ ਹੁਣੀ ਵੀ ਆਏ, ਬਾਕੀ ਵੀ ਸਾਡੇ ਜਿਹੜੇ ਸਿੰਘ ਸਾਡੇ ਨਾਲ ਆਏ ਨੇ। ਆ ਕੇ ਜਿਹੜੀ ਸਾਰੀ ਗੱਲਬਾਤ ਅਸੀਂ ਪਤਾ ਕੀਤੀ ਆ, ਜੋ ਜਾਂਚ ਦਾ ਵਿਸ਼ਾ ਜੇ ਫਿਲਹਾਲ, ਜੋ ਬੇਟੀ ਦਾ ਕਹਿਣਾ ਵਾ ਕਿ ਉਹ ਕਿਸੇ ਆਪਣੇ ਇੱਕ ਫਰੈਂਡ ਦੇ ਨਾਲ ਦਰਬਾਰ ਸਾਹਿਬ ਆਈ ਸੀ, ਮਤਲਬ ਇੱਥੇ ਅੰਮ੍ਰਿਤਸਰ ਆਈ ਸੀ, ਉਹਦਾ ਦਰਬਾਰ ਸਾਹਿਬ ਕਹਿਣਾ, ਪਰ ਉਹ ਅੰਮ੍ਰਿਤਸਰ ਆਈ ਸੀ।
ਹੂੰ
ਸੁਭਾਵਕ ਆ ਹੋਟਲ ਦੇ ਵਿੱਚ ਉਹ ਗਏ ਤਾਂ ਖੇ ਖਾਣ ਗਏ ਹੋਣਗੇ, ਇਹ ਤਾਂ ਬੜੇ ਸਪਸ਼ਟ ਜਿਹੀ ਗੱਲ ਆ ਵੀ ਕੁੜੀ ਮੁੰਡਾ ਹੋਟਲ 'ਚ ਕੀ ਕਰਨ ਜਾਣਗੇ।
ਹੂੰ ਹੂੰ
ਪਰ ਉਹਦਾ ਇਹ ਕਹਿਣਾ ਵੀ ਜਿਸ ਮੁੰਡੇ ਨਾਲ ਉਹ ਆਈ, ਲਵ ਨਾਮ ਦੇ ਮੁੰਡੇ ਨਾਲ, ਉਹਨੇ ਮੇਰੇ ਨਾਲ ਕੋਈ ਰੇਪ ਨਹੀਂ ਕੀਤਾ, ਪਰ ਉਹਨੇ ਪੰਜ ਬੰਦੇ ਮੇਰੇ ਰੂਮ ਦੇ ਵਿੱਚ ਵਾੜ ਦਿੱਤੇ, ਜਿਨ੍ਹਾਂ ਪੰਜਾਂ ਦੇ ਵਿੱਚੋਂ ਦੋ ਮੁੰਡੇ ਨੂੰ ਉਹ ਜਾਣਦੀ ਹੈ ਜੋ ਕਿ ਉਸੇ ਇਲਾਕੇ ਦੇ ਨੇ ਜਿਸ ਇਲਾਕੇ 'ਚ ਉਹ ਰਹਿੰਦੀ, ਨੌਸ਼ਹਿਰਾ ਸਰਹਾਲੀ ਵਾਲੇ ਬੰਨੇ ਉਹ ਰਹਿੰਦੀ ਹੈ ਕੁੜੀ, ਨੌਸ਼ਹਿਰੇ ਦੀ ਹੈ ਸ਼ਾਇਦ।
ਹੂੰ
ਤੇ ਉਹਨਾਂ ਪੰਜਾਂ ਨੇ ਵਾਰੀ-ਵਾਰੀ ਉਸ ਬੱਚੀ ਨਾਲ ਉਹਦੇ ਮੁਤਾਬਕ ਰੇਪ ਕੀਤਾ, ਜਿਨ੍ਹਾਂ ਦੇ ਵਿੱਚ ਦੋ ਮੁੰਡੇ ਉਹ ਸੀ, ਤਿੰਨ ਉਹ ਸੀ। ਰੇਪ ਕਰਨ ਤੋਂ ਬਾਅਦ ਜਿਹੜਾ ਉਹ ਕੁੜੀ ਨੂੰ ਉੱਥੋਂ ਕੁੜੀ ਉੱਥੋਂ ਨਿਕਲ ਆਈ ਉਹਦੇ ਕਹਿਣ ਮੁਤਾਬਕ, ਤੇ ਕੁੜੀ ਤੋਂ ਬਾਹਰ ਆਈ ਆ, ਤੇ ਕੁੜੀ ਨੇ ਬਾਹਰ ਆ ਕੇ ਤੇ ਸਾਡੇ ਸਿੰਘ ਨੂੰ ਮਿਲੇ ਤੇ ਇਹ ਦੱਸਿਆ।
ਸਾਰੀ ਰਾਤ ਹੋਟਲ ਚ ਰਹੀ ਹੈ ਜੀ।
ਤਕਰੀਬਨ ਕੁੜੀ ਦਾ ਇਹ ਕਹਿਣਾ ਵਾ ਵੀ ਮੈਂ ਸੱਤ ਵਜੇ ਤੋਂ ਬਾਅਦ ਮੈਨੂੰ ਹੋਟਲ 'ਚ ਲੈ ਗਿਆ ਸੀ ਤੇ ਤਕਰੀਬਨ ਦੋ ਵਜੇ ਤੱਕ ਮੇਰੇ ਨਾਲ ਉੱਥੇ ਰੇਪ ਹੁੰਦਾ ਰਿਹਾ।
ਹੂੰ ਹੂੰ
ਹੁਣ ਅਸੀਂ ਆਏ ਆ ਜੀ ਇੱਥੇ, ਆ ਕੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ, ਕਪਲ ਜੀ ਇੱਥੋਂ ਦੇ ਇੰਚਾਰਜ ਨੇ, ਉਹਨਾਂ ਨੇ ਮਿਲੇ ਆ, ਕੁੜੀ ਕੋਲ ਸਾਰੀ ਗੱਲਬਾਤ ਪੁੱਛੀ ਜੀ, ਕੁੜੀ ਦੀ ਮਾਤਾ ਵੀ ਆਈ ਆ।
ਹੂੰ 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 ਹੂੰ
ਕੁੜੀ ਜਿਹੜੀ ਆ ਉਹ ਕਿਸੇ ਦੇ ਘਰਾਂ 'ਚ ਕੰਮ ਕਰਦੀ ਆ, ਘਰਾਂ 'ਚ ਕਿਸੇ ਘਰ ਦੇ ਵਿੱਚ ਰੋਟੀ ਪਾਣੀ ਦੀ ਜੌਬ ਕਰਦੀ ਆ, ਗਰੀਬ ਪਰਿਵਾਰ ਦੀ ਕੁੜੀ ਆ।
ਜੋ ਹੁਣ ਤੱਕ ਸਾਨੂੰ ਲੱਗਿਆ ਵੀ ਜੋ ਉਹ ਕੁੜੀ ਕਹਿ ਰਹੀ ਉਹ ਸੱਚ ਆ। ਹਾਂ, ਉਹ ਆਪਣੇ ਫਰੈਂਡ ਨਾਲ ਆਈ।
ਤਾਂ ਬਿਲਕੁਲ ਉਹਦੇ ਵੱਲੋਂ ਬਿਆਨ ਆਪਣੇ ਦਿੱਤੇ ਜਾ ਰਹੇ ਨੇ ਕਿ ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਇਹਨਾਂ ਨੌਜਵਾਨਾਂ ਦੀ ਜਿਨ੍ਹਾਂ ਦੇ ਵੱਲੋਂ ਕੰਮ ਕੀਤਾ ਗਿਆ।
ਬਿਲਕੁਲ ਜੀ, ਉਹ ਹੋਟਲ ਸੀਲ ਹੋਣਾ ਚਾਹੀਦਾ।
ਹੂੰ
ਈਵਨ ਸਾਡੇ ਸਿੰਘ ਜਦੋਂ ਉੱਥੇ ਗਏ ਨੇ, ਇਹਨਾਂ ਸਿੰਘਾਂ ਦੇ ਕਹਿਣ ਮੁਤਾਬਕ ਉਹਨਾਂ ਸੀਸੀਟੀਵੀ ਬੰਦ ਨੇ, ਲਾਗੇ ਸੀਸੀਟੀਵੀ ਲੱਗੇ ਨੇ, ਉਹ ਚ ਆਊਗਾ।
ਹੂੰ ਹੂੰ
ਪੰਜ ਕੁੜੀਆਂ ਜਿਹੜੀਆਂ ਨੇ ਸਿੰਘਾਂ ਨੂੰ ਵੇਖ ਕੇ ਹੋਟਲ ਚੋਂ ਭਜਾਈਆਂ ਗਈਆਂ ਨੇ।
ਹੂੰ
ਜਿਹੜੇ ਮੁੰਡੇ ਉਹ ਰਾਤ ਵਾਲੀ ਡਿਊਟੀ ਵਾਲੇ ਸੀ, ਉਹ ਹੋਟਲ ਚੋਂ ਭਜਾਏ ਗਏ ਨੇ, ਕਿਉਂਕਿ ਪ੍ਰਸ਼ਾਸਨ ਦਾ ਰਵੱਈਆ ਢਿੱਲਾ ਸੀ।
ਹੂੰ ਹੂੰ
ਜਦੋਂ ਸਾਡੇ ਸਿੰਘ ਆਏ ਨੇ, ਕਿੰਨੇ ਵਜੇ ਤੁਸੀਂ ਆਏ ਹੋ?
ਅਸੀਂ ਸਵੇਰੇ ਆ ਗਏ ਸਾਢੇ ਛੇ ਵਜੇ।
ਸਾਢੇ ਛੇ ਵਜੇ।
ਹੂੰ ਹੂੰ
ਜੇ ਉਦੋਂ ਉਸੇ ਵੇਲੇ ਹੀ ਜਾ ਕੇ ਉਹਨਾਂ ਨੂੰ ਚੱਕਦੇ ਤੇ ਮੁੰਡੇ ਫੜ ਹੋ ਜਾਣੇ ਸੀ। ਚਲੋ ਹੁਣ ਵੀ ਫੜ ਹੋ ਜਾਣਗੇ। ਇਹ ਹੁਣ ਸਾਰਾ ਜਾਂਚ ਦਾ ਵਿਸ਼ਾ ਵੀ ਕੁੜੀ ਦੇ ਮੁਤਾਬਕ ਰੇਪ ਹੋਇਆ, ਪਰ ਜੇਕਰ ਕੋਈ ਝੂਠ ਨਿਕਲਦਾ ਤਾਂ ਪੁਲਿਸ ਨੇ ਆਪੇ ਦੇਖ ਲੈਣਾ।
ਹੂੰ ਹੂੰ
ਵੀ ਜੇ ਇੱਕ ਮਿੰਟ ਵਾਸਤੇ ਮੈਂ ਇਦਾਂ ਵੀ ਗੱਲ ਕਰ ਲੈਣਾ ਵੀ ਜੇ ਕੁੜੀ ਗਲਤ ਹੀ ਹੋਊਗੀ, ਮੰਨ ਲਓ ਜਿੱਦਾਂ ਆਪਾਂ ਕਿਹਨੂੰ ਕਿਹਨੂੰ ਕਾਲ ਗਰਲ ਕਹਿ ਦਿੰਦੇ ਆ, ਇੱਕ ਮਿੰਟ ਵਾਸਤੇ ਲੱਗਦਾ ਨਹੀਂ ਸਾਨੂੰ ਇਦਾਂ ਦਾ ਕੁਛ ਕੁੜੀ ਦੇ ਮੁਤਾਬਕ, ਜਿੱਦਾਂ ਦੀ ਕੁੜੀ ਦੀ ਸ਼ਕਲ ਸੂਰਤ ਆ, ਬੋਲ ਚਾਲ ਆ, ਭੋਲਾ ਪਾਣਿਆ, ਬੜੀ ਗਰੀਬ ਜਿਹੇ ਪਰਿਵਾਰ ਦੀ ਲੱਗਦੀ ਹੈ ਵੀ ਉਹ ਇਦਾਂ ਦਾ ਕੁਝ ਕਰਦੀ ਹੋਊਗੀ।
ਹੂੰ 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 ਹੂੰ
ਉਹ ਇੱਕ ਜਾਲ 'ਚ ਫਸੀ ਆ ਆਪਣੇ ਬੁਆਏਫ੍ਰੈਂਡ ਦੇ ਨਾਲ।
ਹੂੰ
ਦੂਸਰੀ ਬੇਨਤੀ ਅਸੀਂ ਕਰੀਏ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਲੰਮੇ ਸਮੇਂ ਤੋਂ ਤੁਸੀਂ ਸਾਰੇ ਜਾਣਦੇ ਹੋ, ਅਸੀਂ ਇਸ ਗੱਲ ਦੀ ਕਾਰਵਾਈ ਵੀ ਕਰ ਰਹੇ ਹਾਂ।
ਹੂੰ
ਕਿੰਨੇ ਹੋਟਲਾਂ ਨੂੰ ਅਸੀਂ ਨੰਗਿਆਂ ਵੀ ਕੀਤਾ ਜਿਨ੍ਹਾਂ ਵਿੱਚ ਧੰਦਾ ਚੱਲਦਾ, ਜਿਹੜੇ ਹੋਟਲਾਂ ਵਾਲੇ ਆਮ ਜਾਂਦੀਆਂ ਸੰਗਤਾਂ ਨੂੰ ਆਵਾਜ਼ਾਂ ਮਾਰ ਕੇ ਬਾਹੋਂ ਫੜ ਫੜ ਕੇ ਕਹਿੰਦੇ ਨੇ ਵੀ ਆ ਜਾਓ ਹੋਟਲ ਲੈ ਲਓ।
ਹੂੰ ਬਹੁਤ ਸਾਰੀ ਤੁਹਾਡੇ ਵੱਲੋਂ ਵੀਡੀਓ ਬਣਾਈਆਂ ਗਈਆਂ, ਬਾਅਦ ਵਿੱਚ ਮੀਟਿੰਗ ਵੀ ਹੋਈ ਆ ਜੀ ਤੁਹਾਡੇ ਵੱਲੋਂ।
ਜਨਤਕ ਕੀਤਾ ਵਿਦਨ ਪ੍ਰੂਫ, ਵਿਦਨ ਪ੍ਰੂਫ ਅਸੀਂ ਸਾਰਾ ਕੁਝ ਜਾਰੀ ਕੀਤਾ ਸੀ।
ਹਾਂ, ਮੀਟਿੰਗ ਵੀ ਹੋਈ ਆ ਜੀ ਤੁਹਾਡੀ ਉਹਨਾਂ ਨਾਲ।
ਇਹ ਪ੍ਰੋਪਰ ਕਾਰਵਾਈ ਕਿਉਂ ਨਹੀਂ ਹੋ ਰਹੀ ਇਹ ਸਭ ਦੇ ਉੱਤੇ?
ਪ੍ਰਸ਼ਾਸਨ ਦਾ ਰਵੱਈਆ ਬਹੁਤ ਢਿੱਲਾ, ਪ੍ਰਸ਼ਾਸਨ ਨੂੰ ਕੀੜੀ ਤੁਰੀ ਜਾਂਦੀ ਦੇਖਦੀ ਆ।
ਹੂੰ
ਸਾਡਾ ਸਿੰਘ ਇੱਥੇ ਅੱਜ ਕੋਈ ਆਪਣੇ ਪੰਥ ਦੀ ਗੱਲ ਕਰਦੇ, ਪੰਥ ਦੇ ਹੱਕਾਂ ਦੀ ਗੱਲ ਕਰਦੇ, ਕੋਈ ਇਦਾਂ ਦੀ ਗੱਲ ਕਰਦੇ ਤੇ ਉਹ ਪ੍ਰਸ਼ਾਸਨ ਸਾਡੇ ਸਿੰਘਾਂ ਦੇ ਕਾਰਵਾਈਆਂ ਉਸੇ ਵੇਲੇ ਕਰਦਾ।
ਬਾਈਟ ਹੋ ਰਹੀ ਹੈ।
ਸਾਨੂੰ ਸਾਡੇ ਤੇ ਪਰਚੇ ਵੀ ਹੋ ਜਾਂਦੇ ਨੇ, ਸਾਨੂੰ ਜੇਲ੍ਹਾਂ 'ਚ ਵੀ ਭੇਜਿਆ ਜਾਂਦਾ। ਪਰ ਜਿੱਥੇ ਜਦੋਂ ਇਦਾਂ ਦਾ ਗੰਦ ਪੈ ਰਿਹਾ ਹੋਵੇ, ਸ਼ਰੇਆਮ ਪੈ ਰਿਹਾ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ, ਇਹ ਬੜੀ ਹਾਸੋਹੀਣੀ ਗੱਲ ਆ।
ਸ਼ੇਰਾਂ ਵਾਲੇ ਗੇਟ ਦੇ ਵਿੱਚ ਗਾਲੜ ਜਿਹੜੇ ਨੇ, ਕੀ ਉਹ ਹੁਣ ਹਟ ਗਏ ਨੇ ਉਸ ਤਰ੍ਹਾਂ ਕੰਮ ਕਰਨਾ ਜਿਸ ਤਰ੍ਹਾਂ ਤੁਸੀਂ ਦਿਖਾਇਆ ਸੀ ਜਾ ਕੇ ਉੱਥੇ?
ਵੇਖੋ, ਜਿੰਨਾ ਕੁ ਅਸੀਂ ਹੁਣ ਮੇਰੀ ਬੇਨਤੀ ਸਮਝੋ ਜੀ, ਅਸੀਂ ਵੀ ਸਾਰੇ ਆਪਣੇ ਕਿਰਤੀਆਂ ਤੇ ਆਪਣੇ ਕਾਰੋਬਾਰ ਵਾਲੇ ਸੇਵਾਵਾਂ ਵਾਲੇ ਆ, ਡਾਂਗ ਫੜ ਕੇ ਹਰ ਵੇਲੇ ਖੜ ਨਹੀਂ ਸਕਦੇ।
ਹੂੰ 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 ਹੂੰ
ਇਹ ਤਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਉੱਥੇ ਉਹ ਗੰਦ ਪੈਂਦਾ ਉਹਨੂੰ ਰੋਕਿਆ ਜਾਵੇ।
ਹੂੰ
ਹੋਟਲ ਜੇ ਕਿਸੇ ਨੇ ਲੈਣਾ, ਮੰਨ ਲਓ ਮੈਨੂੰ ਹੋਟਲ ਦੀ ਨੀਡ ਆ, ਮੈਂ ਜਾਊਂਗਾ ਹੋਟਲ 'ਚ ਰੂਮ ਲੈ ਲੂੰਗਾ।
ਹੂੰ
ਮੈਨੂੰ ਆਵਾਜ਼ਾਂ ਮਾਰ-ਮਾਰ ਕੇ ਹੋਟਲ 'ਚ ਕਹਿਣਾ ਵੀ ਰੂਮ ਲੈ ਲਓ ਘੰਟੇ ਵਾਸਤੇ, ਸੁਭਾਵਿਕ ਆ, ਧੰਦਾ ਚੱਲਦਾ।
ਹੂੰ
ਉੱਥੇ ਕਿੰਨੀ ਵਾਰੀ ਹੋ ਚੁੱਕਾ ਵੀ ਕੁੜੀਆਂ ਹੋਟਲਾਂ 'ਚੋਂ ਫੜੀਆਂ ਗਈਆਂ।
ਹੂੰ
ਇੱਥੇ ਈਵਨ ਇੱਥੋਂ ਤੱਕ ਵੀ ਸਾਡੇ ਕੋਲ ਇਨਫੋਰਮੇਸ਼ਨ ਆ ਵੀ ਹੋਟਲਾਂ 'ਚ ਚਿੱਟਾ ਵੀ ਮਿਲਦਾ, ਹੋਟਲਾਂ 'ਚ ਸ਼ਰਾਬ ਵੀ ਮਿਲਦੀ ਆ ਤੇ ਹੋਟਲਾਂ 'ਚ ਕੁੜੀਆਂ ਵੀ ਮਿਲਦੀਆਂ ਨੇ।
ਹੂੰ ਹੂੰ
ਹੋਟਲ ਕਿੱਥੇ ਨੇ? ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ। ਜਿਵੇਂ ਤਮਾਕੂ ਆਪਾਂ ਬੰਦ ਕਰਾਇਆ ਸੀਗਾ, ਉਸੇ ਤਰੀਕੇ ਨਾਲ ਇਹ ਹੋਟਲਾਂ ਦਾ ਵੀ ਗੰਦ ਆ।
ਠੀਕ ਹੈ ਜੀ, ਹਾਂਜੀ ਹਾਂਜੀ।
ਅਸੀਂ ਤਾਂ ਜਿੰਨੇ ਜੋਗੀਆਂ ਕਰ ਰਹੇ ਹਾਂ, ਪਰ ਪ੍ਰਸ਼ਾਸਨ ਜੇਕਰ ਠੋਸ ਕੇ ਕਾਰਵਾਈ ਕਰੇ ਤੇ ਗੰਦ ਹੋ ਸਕਦਾ। ਦੂਸਰੀ ਜਿਹੜਾ ਜਿਹੜਾ ਵਿਸ਼ਾ ਵਾ ਉਸ ਬੱਚੀ ਦਾ ਰੇਪ ਦਾ, ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਉਹ ਜਾਂਚ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਕਰੂਗਾ।
ਹੂੰ ਹੂੰ
ਨਹੀਂ ਪ੍ਰਸ਼ਾਸਨ ਕਾਰਵਾਈ ਕਰਦਾ ਤੇ ਅਸੀਂ ਇਹ ਠੋਕ ਕੇ ਕਹਿੰਦੇ ਆ ਕਿ ਜੇਕਰ ਇਹ ਸੱਚ ਹੋਇਆ, ਦੋਸ਼ੀ ਸਾਡੇ ਹੱਥ 'ਚ ਆ ਗਏ ਤੇ ਬਣਦੀ ਸਜ਼ਾ ਦੇਵਾਂਗੇ ਉਹਨਾਂ ਨੂੰ।
ਹੁਣ ਤੱਕ ਕਿਸੇ ਦੀ ਅਰੈਸਟ ਹੋਈ ਹੈ ਜੀ?
ਠੀਕ ਹੈ ਜੀ, ਆਓ ਯਾਰ। ਓਕੇ ਜੀ, ਓਕੇ।
ਹਾਂ, ਇੱਕ ਮੁੰਡਾ ਲੈ ਕੇ ਆਏ ਨੇ ਜਿਹੜਾ ਉਸ ਟਾਈਮ ਰਾਤ ਹੋਟਲ ਦੇ ਵਿੱਚ ਮੌਜੂਦ ਸੀਗਾ ਜੀ।
ਥੋੜਾ ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ।